ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh, ਬਤਾਲੀਵੇਂ ਭਾਗ ਵਿੱਚ ਸੁਣੋ ਮੁੱਖ ਮੰਤਰੀ ਬੇਅੰਤ ਸਿੰਘ ਉੱਨੀ ਸੌ ਬਾਨਵੇਂ ਦੀਆਂ ਚੋਣਾਂ ਦੀ ਨਜਾਇਜ਼ ਔਲਾਦ, ਖਾੜਕੂ ਲਹਿਰ ਦੇ ਅੰਦਰੂਨੀ ਵਿਗਾੜ, ਬੇਅੰਤ ਸਿੰਘ ਨੇ ਸਿਆਸੀ ਜੱਲਾਦ ਦਾ ਰੂਪ ਧਾਰਿਆ ਅਤੇ ਮੈਂ ਇਤਫਾਕ ਨਾਲ ਹੀ ਬਚਿਆ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਰਸਿਮਹਾ ਰਾਓ ਨੇ ਪ੍ਰਧਾਨ ਮੰਤਰੀ ਦਾ ਅਹੁਦਾ ਗ੍ਰਹਿਣ ਕਰਦਿਆਂ ਹੀ ਪੰਜਾਬ ਅੰਦਰ ਸੁਰੱਖਿਆ ਬਲਾਂ ਨੂੰ ਸਿੱਖ ਖਾੜਕੂ ਲਹਿਰ ਨੂੰ ਬੇਕਿਰਕੀ ਨਾਲ ਕੁਚਲ ਦੇਣ ਦੀਆਂ ਸਖਤ ਹਦਾਇਤਾਂ ਦੇ ਦਿੱਤੀਆਂ ਸਨ। ਇਸ ਮੰਤਵ ਵਾਸਤੇ ਪੁਲਿਸ ਤੋਂ ਇਲਾਵਾ ਪੰਜਾਬ ਵਿੱਚ ਕੁੱਲ ਮਿਲਾ ਕੇ ਨੌ ਆਰਮੀ ਡਿਵੀਜ਼ਨਾਂ ਅਤੇ ਅਰਧ ਸੈਨਿਕ ਬਲਾਂ ਦੀਆਂ ਸੱਤ ਸੌ ਪੰਜਾਹ ਕੰਪਨੀਆਂ ਤਾਇਨਾਤ ਕਰ ਦਿੱਤੀਆਂ ਸਨ। ਪੁਲਿਸ ਮੁਖੀ ਕੇ ਪੀ ਐਸ ਗਿੱਲ ਨੂੰ ਅਣਖੀ ਤੇ ਜੁਝਾਰੂ ਸਿੱਖਾਂ ਉੱਤੇ ਜ਼ੁਲਮ ਢਾਉਣ ਦੀ ਖੁੱਲ੍ਹੀ ਛੁੱਟੀ ਦੇ ਦਿੱਤੀ ਸੀ। ਪੁਲਿਸ ਨੂੰ ਕਿਸੇ ਵੀ ਕਿਸਮ ਦੀ ਜਵਾਬਦੇਹੀ ਦੇ ਝੰਜਟ ਤੋਂ ਸੁਰਖਰੂ ਕਰ ਦਿੱਤਾ ਗਿਆ ਸੀ। ਕੇ ਪੀ ਐਸ ਗਿੱਲ ਨੇ ਖਾੜਕੂ ਲਹਿਰ ਦੇ ਜ਼ੋਰ ਵਾਲੇ ਇਲਾਕਿਆਂ ਅੰਦਰ ਬੁੱਚੜ ਕਿਸਮ ਦੇ ਪੁਲਿਸ ਅਫਸਰ ਛਾਂਟ ਕੇ ਉਚੇਚੇ ਤੌਰ 'ਤੇ ਤਾਇਨਾਤ ਕਰ ਦਿੱਤੇ ਸਨ। ਇਸ ਤਰ੍ਹਾਂ ਪੰਜਾਬ ਅੰਦਰ ਹਕੂਮਤੀ ਦਹਿਸ਼ਤ ਤੇ ਵਹਿਸ਼ਤ ਦਾ ਕਾਲਾ ਦੌਰ ਸ਼ੁਰੂ ਹੋ ਗਿਆ ਸੀ, ਜਿਹੜਾ ਲਗਭਗ ਡੇਢ ਸਾਲ ਤੱਕ ਨਿਰੰਤਰ ਜਾਰੀ ਰਿਹਾ। ਪੁਲਿਸ ਥਾਣੇ ਤੇ ਸਰਕਾਰੀ ਰੈਸਟ ਹਾਊਸ ਬੁੱਚੜਖਾਨਿਆਂ ਵਿੱਚ ਤਬਦੀਲ ਹੋ ਗਏ ਸਨ। ਖਾੜਕੂਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਉੱਤੇ ਮੁਕੱਦਮੇ ਚਲਾਉਣ ਦੀ ਬਜਾਏ ਉਹਨਾਂ ਨੂੰ ਕੋਹ-ਕੋਹ ਕੇ ਨਿਰਦਈ ਪੁਣੇ ਨਾਲ ਕਤਲ ਕਰ ਦੇਣ ਅਤੇ ਫਿਰ ਉਹਨਾਂ ਦੀਆਂ ਮਿਰਤਕ ਦੇਹਾਂ ਨੂੰ ਦਰਿਆਵਾਂ ਵਿੱਚ ਰੋੜ੍ਹ ਦੇਣ ਦੀ ਦਰਿੰਦਗੀ ਭਰੀਆਂ ਵਾਰਦਾਤਾਂ ਨੇ ਮੀਰ ਮੰਨੂ ਤੇ ਜ਼ਕਰੀਆ ਖਾਨ ਦੇ ਸਮਿਆਂ ਦੇ ਜ਼ੁਲਮਾਂ ਨੂੰ ਮਾਤ ਪਾ ਦਿੱਤਾ ਸੀ। ਕਈ ਮਹੀਨਿਆਂ ਤੱਕ ਸਿੱਖ ਨੌਜਵਾਨਾਂ ਦੇ ਖੂਨ ਨਾਲ ਹੋਲੀ ਖੇਡਣ ਤੋਂ ਬਾਅਦ ਪੰਜਾਬ ਅੰਦਰ ਅਮਨ ਚੈਨ ਬਹਾਲ ਹੋ ਜਾਣ ਦਾ ਸਬੂਤ ਦੇਣ ਲਈ ਕੇਂਦਰ ਸਰਕਾਰ ਨੇ ਫਰਵਰੀ ਉੱਨੀ ਸੌ ਬਾਨਵੇਂ ਵਿੱਚ ਪੰਜਾਬ ਅਸੈਂਬਲੀ ਦੀਆਂ ਚੋਣਾਂ ਕਰਵਾਉਣ ਦਾ ਐਲਾਨ ਕਰ ਦਿੱਤਾ, ਜਿਸ ਵਾਸਤੇ ਪੰਜਾਬ ਦੇ ਚੱਪੇ-ਚੱਪੇ ਉੱਤੇ ਸਰਕਾਰੀ ਹਥਿਆਰਬੰਦ ਬਲ ਤਾਇਨਾਤ ਕਰ ਦਿੱਤੇ ਗਏ। ਜੂਨ ਉੱਨੀ ਸੌ ਇਕਾਨਵੇਂ 'ਚ ਕੇਂਦਰ ਵਿੱਚ ਨਰਸਿਮਹਾ ਰਾਓ ਦੀ ਸਰਕਾਰ ਬਣਨ ਤੋਂ ਬਾਅਦ ਪੰਜਾਬ ਅੰਦਰ ਕਾਂਗਰਸ ਪਾਰਟੀ ਨੇ ਆਪਣੀਆਂ ਰਾਜਸੀ ਸਰਗਰਮੀਆਂ ਵਧਾ ਦਿੱਤੀਆਂ ਸਨ। ਕਾਂਗਰਸ ਦੀ ਪੰਜਾਬ ਪ੍ਰਦੇਸ਼ ਕਮੇਟੀ ਦੇ ਪ੍ਰਧਾਨ ਬੇਅੰਤ ਸਿੰਘ ਨੇ ਭਾਰੀ ਸੁਰੱਖਿਆ ਛਤਰੀ ਹੇਠ ਜਨਤਕ ਸਭਾਵਾਂ ਕਰਨ ਦੀ ਮੁਹਿੰਮ ਵਿੱਢ ਦਿੱਤੀ ਸੀ।
ਜਿਸ ਤੋਂ ਸਾਫ਼ ਪ੍ਰਗਟ ਹੋ ਗਿਆ ਸੀ ਕਿ ਪੰਜਾਬ ਅੰਦਰ ਵਿਧਾਨ ਸਭਾ ਦੀਆਂ ਚੋਣਾਂ ਕਰਵਾ ਕੇ ਸਰਕਾਰ ਦੀ ਵਾਗਡੋਰ ਬੇਅੰਤ ਸਿੰਘ ਨੂੰ ਸੌਂਪੀ ਜਾਵੇਗੀ। ਬੇਅੰਤ ਸਿੰਘ ਨੇ ਆਪਣੇ ਰਾਜਸੀ ਜੀਵਨ ਦੀ ਸ਼ੁਰੂਆਤ ਇੱਕ ਇਲਾਕਾ ਪੱਧਰ ਦੇ ਬਦਮਾਸ਼ ਤੋਂ ਕੀਤੀ ਸੀ ਅਤੇ ਬਦਮਾਸ਼ੀ ਦੇ ਸਿਰ ਤੇ ਹੀ ਆਪਣਾ ਰਾਜਸੀ ਕੈਰੀਅਰ ਬਣਾਇਆ ਸੀ। ਉਸ ਦੀ ਇਸ ਖਾਸੋ ਖਾਸ ਯੋਗਤਾ ਕਰਕੇ ਹੀ ਉਸ ਨੂੰ ਮੁੱਖ ਮੰਤਰੀ ਦੀ ਪਦਵੀ ਨਾਲ ਨਿਵਾਜਿਆ ਗਿਆ ਸੀ। ਜਿਹੜੀਆਂ ਖਾੜਕੂ ਜਥੇਬੰਦੀਆਂ ਨੇ ਜੂਨ ਉੱਨੀ ਸੌ ਇਕਾਨਵੇਂ ਵਿੱਚ ਚੋਣਾਂ ਦਾ ਬਾਈਕਾਟ ਕਰਨ ਦਾ ਰਾਜਸੀ ਪੈਂਤੜਾ ਅਪਣਾਇਆ ਸੀ, ਉਹਨਾਂ ਨੇ ਉਸੇ ਆਧਾਰ ਤੇ ਫਰਵਰੀ ਉੱਨੀ ਸੌ ਬਾਨਵੇਂ ਵਿੱਚ ਵੀ ਚੋਣਾਂ ਦਾ ਬਾਈਕਾਟ ਕਰਨ ਦਾ ਸੱਦਾ ਦਿੱਤਾ ਸੀ। ਉੱਨੀ ਸੌ ਇਕਾਨਵੇਂ ਵਾਂਗੂ ਹੀ ਭਾਈ ਮਨਜੀਤ ਸਿੰਘ ਨੂੰ ਭਾਈ ਗੁਰਬਚਨ ਸਿੰਘ ਮਾਣੋਚਾਹਲ ਦੀ ਹਮਾਇਤ ਹਾਸਲ ਸੀ ਅਤੇ ਇਸ ਦੇ ਜ਼ੋਰ ਤੇ ਉਸ ਨੇ ਇਕੱਲਿਆਂ ਪੈਂਹਠ ਸੀਟਾਂ ਉੱਤੇ ਚੋਣ ਲੜਨ ਦਾ ਦਾਅਵਾ ਠੋਕ ਦਿੱਤਾ ਸੀ। ਉਸ ਵੇਲੇ ਤੱਕ ਭਾਈ ਜਸਵੰਤ ਸਿੰਘ ਖਾਲੜਾ ਇੰਗਲੈਂਡ ਪਹੁੰਚ ਚੁੱਕਾ ਸੀ ਅਤੇ ਉਸਨੇ ਯੂਰਪ ਅੰਦਰ ਭਾਈ ਗੁਰਬਚਨ ਸਿੰਘ ਮਾਣੋਚਾਹਲ ਵਾਲੀ ਪੰਥਕ ਕਮੇਟੀ ਦੇ ਬੁਲਾਰੇ ਦੀ ਹੈਸੀਅਤ ਵਿੱਚ ਲਿਬਰੇਸ਼ਨ ਖਾਲਿਸਤਾਨ ਦੇ ਨਾਂ ਦੇ ਪਰਚੇ ਵਿੱਚ ਤਤਕਾਲੀ ਰਾਜਸੀ ਮਸਲਿਆਂ ਬਾਰੇ ਲਗਾਤਾਰ ਲਿਖਣਾ ਸ਼ੁਰੂ ਕਰ ਦਿੱਤਾ ਸੀ। ਉਸ ਵੇਲੇ ਤੱਕ ਉਹ ਚੋਣਾਂ ਦੇ ਬਾਈਕਾਟ ਦੇ ਪੈਂਤੜੇ ਦਾ ਮੁਦਈ ਬਣ ਚੁੱਕਾ ਸੀ। ਸ਼ਾਇਦ ਉਸੇ ਦੀ ਪ੍ਰੇਰਣਾ ਕਰਕੇ ਹੀ ਭਾਈ ਗੁਰਬਚਨ ਸਿੰਘ ਮਾਣੋਚਾਹਲ ਵੀ ਅਖੀਰ ਵਿੱਚ ਜਾ ਕੇ ਚੋਣਾਂ ਦਾ ਬਾਈਕਾਟ ਕਰਨ ਲਈ ਸਹਿਮਤ ਹੋ ਗਿਆ ਸੀ, ਜਿਸ ਨਾਲ ਮਨਜੀਤ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ simranjit singh mann ਨੇ ਵੀ ਉੱਨੀ ਸੌ ਇਕਾਨਵੇਂ ਵਾਂਗੂ ਹੀ ਅਣਚਾਹੇ ਮਨ ਨਾਲ ਚੋਣਾਂ ਨਾ ਲੜਨ ਦਾ ਨਿਰਣਾ ਕਰ ਲਿਆ ਸੀ, ਜਿਸ ਕਰਕੇ ਚੋਣਾਂ ਦਾ ਮੈਦਾਨ ਕਾਂਗਰਸ ਪਾਰਟੀ ਲਈ ਲਗਭਗ ਖਾਲੀ ਹੋ ਗਿਆ ਸੀ। ਪਰ ਕੇਂਦਰ ਸਰਕਾਰ ਤੇ ਕੇ ਪੀ ਐਸ ਗਿੱਲ ਦੇ ਸਾਰੇ ਯਤਨਾਂ ਦੇ ਬਾਵਜੂਦ ਪੰਜਾਬ ਦੇ ਲੋਕਾਂ ਨੇ ਚੋਣਾਂ ਵਿੱਚ ਬਹੁਤ ਹੀ ਘੱਟ ਰੁਚੀ ਪ੍ਰਗਟਾਈ ਸੀ। ਪੰਜਾਬ ਦੇ ਕੁੱਲ ਇੱਕ ਕਰੋੜ ਇਕੱਤੀ ਲੱਖ ਵੋਟਰਾਂ ਚੋਂ ਕੇਵਲ ਇਕੱਤੀ ਲੱਖ ਲੋਕਾਂ ਮਹਿਜ ਤੇਈ ਪੁਆਇੰਟ ਅੱਠ ਫੀਸਦੀ ਨੇ ਹੀ ਵੋਟਾਂ ਪਾਈਆਂ ਸਨ। ਜ਼ਿਆਦਾ ਵੋਟਾਂ ਸ਼ਹਿਰਾਂ ਵਿੱਚ ਹੀ ਪਈਆਂ, ਪੇਂਡੂ ਖੇਤਰਾਂ ਵਿੱਚ ਸਿਰਫ ਪੰਦਰਾਂ ਪੁਆਇੰਟ ਇੱਕ ਫੀਸਦੀ ਵੋਟਰਾਂ ਨੇ ਹੀ ਵੋਟਾਂ ਪਾਈਆਂ ਸਨ। ਸਰਕਾਰੀ ਅੰਕੜਿਆਂ ਅਨੁਸਾਰ ਪੰਜਾਬ ਦੇ ਸੱਤਰ ਫੀਸਦੀ ਪੇਂਡੂ ਖੇਤਰ ਵਿੱਚ ਮਹਿਜ ਦਸ ਫੀਸਦੀ ਵੋਟਾਂ ਪਈਆਂ ਸਨ। ਖਾੜਕੂਆਂ ਦੇ ਪ੍ਰਭਾਵ ਵਾਲੇ ਖੇਤਰਾਂ ਵਿੱਚ ਪਿੰਡਾਂ ਵਾਂਗ ਹੀ ਸ਼ਹਿਰਾਂ ਵਿੱਚ ਵੀ ਨਾ ਮਾਤਰ ਵੋਟਾਂ ਪਈਆਂ। ਬਠਿੰਡਾ, ਸੰਗਰੂਰ, amritsar, ਰੋਪੜ ਤੇ ਲੁਧਿਆਣਾ ਜ਼ਿਲ੍ਹਿਆਂ ਵਿੱਚ ਸ਼ਹਿਰਾਂ ਤੇ ਪਿੰਡਾਂ ਨੂੰ ਮਿਲਾ ਕੇ ਪੰਦਰਾਂ ਕੁ ਫੀਸਦੀ ਵੋਟਾਂ ਹੀ ਪਈਆਂ। ਕਈ ਹਲਕਿਆਂ ਵਿੱਚ ਜੇਤੂ ਉਮੀਦਵਾਰਾਂ ਨੂੰ ਮੁਸ਼ਕਲ ਨਾਲ ਇੱਕ ਪਿੰਡ ਦੇ ਸਰਪੰਚ ਜਿੰਨੀਆਂ ਹੀ ਵੋਟਾਂ ਪੈ ਸਕੀਆਂ ਸਨ।
ਮਿਸਾਲ ਵਜੋਂ ਨੂਰ ਮਹਿਲ ਹਲਕੇ ਵਿੱਚ ਕਾਂਗਰਸ ਦੇ ਜੇਤੂ ਉਮੀਦਵਾਰ ਨੂੰ ਪਿੰਡ ਦੇ ਪੰਚ ਜਿੰਨੀਆਂ ਕੁੱਲ ਦੋ ਸੌ ਚੁਤਾਲੀ ਵੋਟਾਂ ਅਤੇ ਬਠਿੰਡਾ ਜ਼ਿਲ੍ਹੇ ਦੇ ਜੋਗਾ ਹਲਕੇ ਵਿੱਚ ਇੰਡੀਅਨ ਪੀਪਲਜ਼ ਫਰੰਟ ਨਾਲ ਸੰਬੰਧਿਤ ਇੱਕ ਸਾਬਕਾ ਨਕਸਲੀ ਸੁਰਜਨ ਸਿੰਘ ਨੂੰ ਵੀ ਕੇਵਲ ਤਿੰਨ ਸੌ ਚੁਰਾਨਵੇਂ ਵੋਟਾਂ ਹੀ ਪਈਆਂ ਸਨ। ਪੰਜਗਰਾਈਂ ਹਲਕੇ ਵਿੱਚ ਕਾਂਗਰਸੀ ਉਮੀਦਵਾਰਾਂ ਨੂੰ ਸੋਲਾਂ ਸੌ ਉਣਹੱਤਰ ਵੋਟਾਂ ਹੀ ਮਿਲ ਸਕੀਆਂ ਸਨ। ਤਰਨਤਾਰਨ ਜ਼ਿਲ੍ਹੇ ਦਾ ਪਿੰਡ ਪੰਜਵੜ ਆਬਾਦੀ ਦੇ ਲਿਹਾਜ਼ ਨਾਲ ਕਾਫੀ ਵੱਡਾ ਪਿੰਡ ਹੈ। ਉਸ ਪਿੰਡ ਦਾ ਗੁਰਦਿਆਲ ਸਿੰਘ ਢਿੱਲੋਂ lok sabha ਦਾ ਸਪੀਕਰ ਰਹਿ ਚੁੱਕਾ ਸੀ, ਪਰ ਉਸ ਪਿੰਡ ਵਿੱਚ ਸਿਰਫ ਦੋ ਵਿਅਕਤੀਆਂ, ਗੁਰਦਿਆਲ ਸਿੰਘ ਢਿੱਲੋਂ ਤੇ ਉਸ ਦੀ ਪਤਨੀ ਤੋਂ ਬਿਨਾਂ ਹੋਰ ਕਿਸੇ ਨੇ ਵੋਟ ਨਹੀਂ ਪਾਈ ਸੀ। ਦਰਜਨਾਂ ਪਿੰਡ ਅਜਿਹੇ ਸਨ ਜਿੱਥੋਂ ਵੋਟਾਂ ਵਾਲੀਆਂ ਸੰਦੂਕੜੀਆਂ ਖਾਲੀ ਹੀ ਮੁੜ ਗਈਆਂ ਸਨ। ਇਹਨਾਂ ਅੰਕੜਿਆਂ ਨੇ ਸਿੱਖ ਖਾੜਕੂ ਸੰਘਰਸ਼ ਦੀ ਪ੍ਰੋੜਤਾ ਕਰ ਦਿੱਤੀ ਸੀ। ਇਸ ਨੂੰ ਦੇਖਦੇ ਹੋਏ ਜੇਤੂ ਉਮੀਦਵਾਰਾਂ ਦੀ ਵਿਧਾਇਕਾਂ ਵਜੋਂ ਸਹੁੰ ਚੁੱਕਣ ਦੀ ਕੋਈ ਵੀ ਨੈਤਿਕ ਵਾਜਬੀਅਤ ਨਹੀਂ ਬਣਦੀ ਸੀ। ਪਰ ਕਾਂਗਰਸ ਪਾਰਟੀ, ਜਿਸ ਦੇ ਉਮੀਦਵਾਰ ਮਹਿਜ਼ ਇਤਫਾਕ ਕਰਕੇ ਹੀ ਸਤਾਸੀ ਹਲਕਿਆਂ ਵਿੱਚ ਜੇਤੂ ਹੋ ਗਏ ਸਨ, ਨੇ ਨੈਤਿਕ ਮਰਜ਼ਾਦਾ ਦਾ ਅਪਮਾਨ ਕਰਦਿਆਂ ਆਪਣੀ ਨਜਾਇਜ਼ ਸਰਕਾਰ ਬਣਾ ਲਈ ਸੀ ਅਤੇ ਆਪਣੀ ਜਿੱਤ ਨੂੰ ਨਿਰਲੱਜਪੁਣੇ ਨਾਲ ਜਮਹੂਰੀਅਤ ਦੀ ਜਿੱਤ ਬਣਾ ਕੇ ਪੇਸ਼ ਕਰਨ ਤੋਂ ਸੰਕੋਚ ਨਹੀਂ ਕੀਤਾ ਸੀ। ਖਾੜਕੂ ਲਹਿਰ ਦੀ ਲੀਡਰਸ਼ਿਪ ਦਾ ਤੁਰੰਤ ਪੈਰਾ ਸਿਆਸੀ ਕਾਰਜ ਇਹ ਬਣਦਾ ਸੀ ਕਿ ਇਸ ਸਰਕਾਰ ਉੱਤੇ ਇੱਕਦਮ ਭਰਵਾਂ ਨੈਤਿਕ ਤੇ ਰਾਜਸੀ ਹੱਲਾ ਬੋਲਿਆ ਜਾਂਦਾ। ਲੋਕਾਂ ਦੀਆਂ ਨਜ਼ਰਾਂ ਵਿੱਚ ਇਸ ਨੂੰ ਚੋਣਾਂ ਦੀ ਨਾਜਾਇਜ਼ ਸੰਤਾਨ ਸਾਬਤ ਕੀਤਾ ਜਾਂਦਾ ਅਤੇ ਤੇਜ਼ ਧਾਰ ਰਾਜਸੀ ਪ੍ਰਚਾਰ ਤੇ ਸਮੇਂ ਮੁਤਾਬਕ ਢੁਕਵੇਂ ਹਥਿਆਰਬੰਦ ਕਾਰਨਾਮੇ ਕਰਕੇ ਨਵੀਂ ਬਣੀ ਸਰਕਾਰ ਦੇ ਪੈਰ ਉਖੇੜ ਦਿੱਤੇ ਜਾਂਦੇ। ਖਾੜਕੂ ਆਗੂਆਂ ਤੱਕ ਇਹ ਗੱਲ ਪਹੁੰਚਾਉਣ ਦੀ ਮੇਰੀ ਪ੍ਰਬਲ ਇੱਛਾ ਸੀ, ਪਰ ਬਹੁਤ ਯਤਨ ਕਰਨ ਦੇ ਬਾਵਜੂਦ ਮੇਰਾ ਖਾੜਕੂ ਲਹਿਰ ਦੇ ਸੁਯੋਗ ਆਗੂਆਂ ਨਾਲ ਵੇਲੇ ਸਿਰ ਸੰਪਰਕ ਨਾ ਹੋ ਸਕਿਆ। ਉੱਨੀ ਸੌ ਬਾਨਵੇਂ ਦੇ ਦੂਜੇ ਅੱਧ ਵਿੱਚ ਜਾ ਕੇ ਜਦੋਂ ਮੇਰੀ ਭਾਈ daljit Singh ਬਿੱਟੂ ਨਾਲ ਮੁਲਾਕਾਤ ਹੋਈ ਤਾਂ ਉਸ ਵੇਲੇ ਤੱਕ ਖਾੜਕੂ ਲਹਿਰ ਹਕੂਮਤੀ ਜ਼ਬਰ ਨਾਲੋਂ ਜ਼ਿਆਦਾ ਆਪਣੇ ਅੰਦਰੂਨੀ ਵਿਗਾੜਾਂ ਦੀ ਵਜ੍ਹਾ ਕਰਕੇ ਪੁੱਜ ਕੇ ਨਿਤਾਣੀ ਹੋ ਗਈ ਸੀ। ਖਾੜਕੂ ਲਹਿਰ ਦੇ ਅੰਦਰੂਨੀ ਵਿਗਾੜ। ਆਪਰੇਸ਼ਨ ਬਲੈਕ ਥੰਡਰ ਤੋਂ ਬਾਅਦ ਉੱਨੀ ਸੌ ਇਕਾਨਵੇਂ ਤੱਕ ਖਾੜਕੂ ਲਹਿਰ ਰਾਜਨੀਤਿਕ, ਸੈਨਿਕ ਤੇ ਜਥੇਬੰਦਕ ਆਦਿ ਸਾਰੇ ਪੱਖਾਂ ਤੋਂ ਲਗਾਤਾਰ ਤਾਕਤਵਰ ਹੁੰਦੀ ਗਈ ਸੀ। ਸਰਕਾਰ ਵੱਲੋਂ ਢਾਏ ਜਾ ਰਹੇ ਵਹਿਸ਼ੀ ਜ਼ਬਰ ਦੇ ਬਾਵਜੂਦ ਖਾੜਕੂ ਸਫਾਂ ਵਿੱਚ ਲਗਾਤਾਰ ਭਾਰੀ ਇਜ਼ਾਫਾ ਹੁੰਦਾ ਗਿਆ।
ਗਿਣਤੀ ਤੇ ਗੁਣਾਤਮਿਕਤਾ ਸਿਫਤ ਪੱਖੋਂ ਖਾੜਕੂ ਕਾਰਵਾਈਆਂ ਦੀ ਚੜ੍ਹਤ ਪ੍ਰਤੱਖ ਦਿਸਣ ਲੱਗ ਪਈ ਸੀ। ਸਰਕਾਰੀ ਅੰਕੜਿਆਂ ਦੇ ਹਿਸਾਬ ਨਾਲ ਉੱਨੀ ਸੌ ਇਕਾਨਵੇਂ ਦੇ ਵਰ੍ਹੇ ਅੰਦਰ ਖਾੜਕੂਆਂ ਹੱਥੋਂ ਕੁੱਲ ਚਾਰ ਸੌ ਸਤਾਸੀ ਸੁਰੱਖਿਆ ਮੁਲਾਜ਼ਮ ਮਾਰੇ ਗਏ ਸਨ। ਪੁਲਿਸ ਮੁਲਾਜ਼ਮਾਂ ਉੱਤੇ ਦਹਿਸ਼ਤ ਪਾਉਣ ਦੇ ਮੰਤਵ ਨਾਲ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਕਤਲ ਕਰਨ ਦਾ ਅਮਲ ਤੇਜ਼ ਹੋ ਗਿਆ ਸੀ, ਜਿਸ ਨਾਲ ਪੁਲਿਸ ਮੁਲਾਜ਼ਮਾਂ ਅੰਦਰ ਇੱਕ ਵਾਰ ਤਾਂ ਡਰ ਤੇ ਸਹਿਮ ਪੈਦਾ ਹੋ ਗਿਆ ਸੀ। ਉਹਨਾਂ ਦੇ ਹੌਸਲੇ ਪਸਤ ਹੋ ਗਏ ਸਨ। ਉਸ ਸਮੇਂ ਲਗਭਗ ਸਾਰੀਆਂ ਹੀ ਰਾਜਸੀ ਪਾਰਟੀਆਂ ਦੇ ਜ਼ਿਆਦਾਤਰ ਆਗੂ ਡਰਦੇ ਮਾਰੇ ਖਾੜਕੂਆਂ ਨੂੰ ਆਪਣੇ ਘਰਾਂ 'ਚ ਪਨਾਹ ਦੇਣ ਲੱਗ ਪਏ ਸਨ। ਸਰਕਾਰੀ ਮਹਿਕਮੇ ਖਾੜਕੂ ਜਥੇਬੰਦੀਆਂ ਵੱਲੋਂ ਅਖਬਾਰੀ ਬਿਆਨਾਂ ਦੇ ਜ਼ਰੀਏ ਜਾਰੀ ਕੀਤੀਆਂ ਹਦਾਇਤਾਂ ਦੀ ਪਾਲਣਾ ਕਰਨ ਲੱਗ ਪਏ ਸਨ। ਅਫਸਰਸ਼ਾਹੀ ਵਿੱਚ ਵੱਡੀ ਪੱਧਰ 'ਤੇ ਡਰ ਫੈਲ ਗਿਆ ਸੀ ਅਤੇ ਬਹੁਤ ਸਾਰੇ ਆਈ ਏ ਐਸ ਅਫਸਰ ਪੰਜਾਬ ਕਾਡਰ ਵਿੱਚ ਭਰਤੀ ਹੋਣ ਤੋਂ ਕੰਨੀ ਕਤਰਾਉਣ ਲੱਗ ਪਏ ਸਨ। ਪੰਜਾਬ ਅੰਦਰ ਹਨੇਰਾ ਪਸਰਦਿਆਂ ਹੀ ਬੱਸਾਂ ਤੇ ਰੇਲਾਂ ਦੀ ਆਵਾਜਾਈ ਬੰਦ ਹੋ ਜਾਂਦੀ ਸੀ। ਪੇਂਡੂ ਖੇਤਰਾਂ ਅੰਦਰ ਰਾਤ ਨੂੰ ਅਮਲੀ ਤੌਰ 'ਤੇ ਖਾੜਕੂਆਂ ਦੀ ਹੀ ਹਕੂਮਤ ਚੱਲਦੀ ਸੀ। ਸਰਕਾਰੀ ਅੰਦਾਜ਼ੇ ਅਨੁਸਾਰ ਉਸ ਸਮੇਂ ਖਾੜਕੂਆਂ ਕੋਲ ਚੌਵੀ ਟਨ ਦੇ ਕਰੀਬ ਸ਼ਕਤੀਸ਼ਾਲੀ ਵਿਸਫੋਟਕ ਸਮੱਗਰੀ ਬਾਰੂਦ ਅਤੇ ਡੇਢ ਹਜ਼ਾਰ ਤੋਂ ਵੱਧ ਏ ਕੇ ਸੰਤਾਲੀ ਰਾਈਫਲਾਂ ਸਨ। ਕੇ ਐਲ ਐਫ ਨਾਲ ਸੰਬੰਧਿਤ ਖਾੜਕੂਆਂ ਨੇ ਦਿੱਲੀ ਸ਼ਹਿਰ ਦੇ ਦਿਲ ਵਿੱਚੋਂ ਚਿੱਟੇ ਦਿਨ ਰੋਮਾਨੀਆ ਦੇ ਰਾਜਦੂਤ ਰਾਡੂ ਨੂੰ ਬਹੁਤ ਹੀ ਨਿਪੁੰਨਤਾ ਨਾਲ ਅਗਵਾ ਕਰਕੇ ਬੰਦੀ ਬਣਾ ਲਿਆ ਸੀ ਅਤੇ ਉਸ ਦੀ ਰਿਹਾਈ ਦੇ ਬਦਲੇ ਵਿੱਚ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੂੰ ਰਿਹਾਅ ਕਰਨ ਦੀ ਵੱਡੀ ਮੰਗ ਰੱਖ ਦਿੱਤੀ ਸੀ। ਉਸ ਵੇਲੇ ਕੇਂਦਰ ਸਰਕਾਰ ਪੰਜਾਬ ਵਿੱਚ ਅਮਨ ਕਾਨੂੰਨ ਦੀ ਰੱਖਿਆ ਕਰਨ ਲਈ ਇੱਕ ਸਾਲ ਅੰਦਰ ਚਾਰ ਸੌ ਕਰੋੜ ਰੁਪਏ ਦੀ ਵੱਡੀ ਰਕਮ ਖਰਚ ਕਰ ਰਹੀ ਸੀ, ਜਦਕਿ ਪਹਿਲਾਂ ਇਹ ਰਕਮ ਕੇਵਲ ਅਠਾਰਾਂ ਕਰੋੜ ਰੁਪਏ ਦੇ ਕਰੀਬ ਹੀ ਹੁੰਦੀ ਸੀ। ਉੱਨੀ ਸੌ ਬਾਨਵੇਂ ਦੇ ਪਹਿਲੇ ਅੱਧ ਵਿੱਚ ਸੁਰੱਖਿਆ ਬਲਾਂ ਨੇ ਪੰਜਾਬ ਵਿੱਚ ਇੱਕ ਹਜ਼ਾਰ ਦੇ ਲਗਭਗ ਖਾੜਕੂ ਕਤਲ ਕਰ ਦਿੱਤੇ ਸਨ, ਪਰ ਇਸ ਦੇ ਬਾਵਜੂਦ ਵੱਡੀ ਸੰਖਿਆ ਵਿੱਚ ਨਵੇਂ ਖਾੜਕੂ ਪੈਦਾ ਹੋਈ ਜਾ ਰਹੇ ਸਨ। ਪਰ ਇਸੇ ਦੌਰਾਨ ਲਹਿਰ ਨੂੰ ਅੰਦਰੋਂ ਖੋਰਾ ਪੈਣ ਦਾ ਅਮਲ ਸ਼ੁਰੂ ਹੋ ਗਿਆ ਸੀ। ਖਾੜਕੂਆਂ ਦੀ ਗਿਣਤੀ ਭਲੇ ਹੀ ਵੱਧ ਗਈ ਸੀ, ਪਰ ਮੁੱਢਲੇ ਦੌਰ ਦੀ ਤੁਲਨਾ ਵਿੱਚ ਲਹਿਰ ਦਾ ਵਿਚਾਰਧਾਰਕ ਤੱਤ ਕਮਜ਼ੋਰ ਪੈ ਗਿਆ ਸੀ। ਲਹਿਰ ਅੰਦਰ ਆਪਸੀ ਫੁੱਟ ਤੇ ਬਖੇੜੇ ਵੱਧ ਗਏ ਸਨ। ਸਰਕਾਰ ਦੀ ਨੰਗੀ ਹਮਾਇਤ ਤੇ ਹੱਲਾਸ਼ੇਰੀ ਸਦਕਾ ਖਾੜਕੂਆਂ ਦੇ ਨਾਂ ਤੇ ਬਹੁਤ ਸਾਰੇ ਲੁਟੇਰੇ ਤੇ ਮੁਜਰਮ ਕਿਸਮ ਦੇ ਤੱਤ ਸਰਗਰਮ ਹੋ ਗਏ ਸਨ। ਖਾੜਕੂਆਂ ਦੀ ਆਪਸੀ ਫੁੱਟ ਤੇ ਮੁਕਾਬਲੇਬਾਜ਼ੀ ਕਰਕੇ ਇਹਨਾਂ ਤੱਤਾਂ ਨੂੰ ਸੌਖ ਨਾਲ ਹੀ ਇੱਕ ਜਾਂ ਦੂਜੀ ਜਥੇਬੰਦੀ ਦੀ ਓਟ ਮਿਲ ਜਾਂਦੀ ਸੀ। ਇਸ ਨਾਲ ਖਾੜਕੂ ਲਹਿਰ ਦੇ ਅਕਸ ਤੇ ਵਕਾਰ ਨੂੰ ਵੱਡੀ ਢਾਹ ਲੱਗਣੀ ਸ਼ੁਰੂ ਹੋ ਗਈ ਸੀ। ਖਾੜਕੂਆਂ ਦੇ ਨਾਂ ਹੇਠ ਅੰਨ੍ਹੀ ਕਤਲੋ ਗਾਰਤ ਦਾ ਰੁਝਾਨ ਜ਼ੋਰ ਫੜ ਗਿਆ ਸੀ।
ਵਿਚਾਰਧਾਰਾ ਤੋਂ ਕੋਰੇ ਖਾੜਕੂ ਪੁਲਿਸ ਦਾ ਤਸ਼ੱਦਦ ਝੱਲਣ ਦੇ ਸਮਰੱਥ ਨਹੀਂ ਸਨ। ਉਹ ਪੁਲਿਸ ਦੇ ਹੱਥ ਆ ਜਾਣ ਤੋਂ ਬਾਅਦ ਪੁਲਿਸ ਦੇ ਕੈਟ ਬਣਨ ਲਈ ਤਿਆਰ ਹੋ ਜਾਂਦੇ ਸਨ। ਉਹਨਾਂ ਕੋਲ ਖਾੜਕੂ ਲਹਿਰ ਦੇ ਅੰਦਰੂਨੀ ਭੇਦ ਹੋਣ ਕਰਕੇ ਉਹ ਲਹਿਰ ਦਾ ਵੱਡਾ ਨੁਕਸਾਨ ਕਰਾਉਣ ਦੇ ਸਮਰੱਥ ਸਨ। ਇਹਨਾਂ ਕੈਟਾਂ ਨੇ ਲਹਿਰ ਦਾ ਸਭ ਤੋਂ ਵੱਧ ਨੁਕਸਾਨ ਕਰਵਾਇਆ। ਨਾ ਸਿਰਫ ਬੰਦੇ ਤੇ ਸਮਾਨ ਹਥਿਆਰ ਫੜਵਾਏ, ਸਗੋਂ ਲਹਿਰ ਨੂੰ ਲੋਕਾਂ ਅੰਦਰ ਬਦਨਾਮ ਕਰਨ ਵਿੱਚ ਵੱਡੀ ਭੂਮਿਕਾ ਨਿਭਾਈ। ਅਜਿਹੀ ਹਾਲਤ ਵਿੱਚ ਦੁਸ਼ਮਣ ਨੇ ਯੋਗ ਮੌਕਾ ਸਮਝ ਕੇ ਲਹਿਰ ਉੱਤੇ ਭਰਵਾਂ ਵਹਿਸ਼ੀ ਹੱਲਾ ਬੋਲ ਦਿੱਤਾ ਸੀ, ਜਿਸ ਨਾਲ ਉੱਨੀ ਸੌ ਬਾਨਵੇਂ ਵਿੱਚ ਖਾੜਕੂ ਲਹਿਰ ਦਾ ਤੇਜ਼ੀ ਨਾਲ ਪਤਨ ਹੋਣ ਲੱਗ ਪਿਆ ਸੀ। ਬੇਅੰਤ ਸਿੰਘ ਨੇ ਸਿਆਸੀ ਜਲਾਦ ਦਾ ਰੂਪ ਧਾਰਿਆ। ਬੇਅੰਤ ਸਿੰਘ ਤੇ ਕੇ ਪੀ ਐਸ ਗਿੱਲ ਦੀ ਬਦਨਾਮ ਜੋੜੀ ਨੇ ਖਾੜਕੂ ਲਹਿਰ ਨੂੰ ਕੁਚਲਣ ਲਈ ਹਰ ਕਿਸਮ ਦੀ ਕਾਨੂੰਨੀ ਤੇ ਨੈਤਿਕ ਮਰਯਾਦਾ ਤਿਆਗ ਦਿੱਤੀ ਸੀ। ਉਹਨਾਂ ਨੇ ਲਹੂ ਤਿਹਾਏ ਬੁੱਚੜ ਪੁਲਿਸ ਅਫਸਰਾਂ ਤੇ ਸਿਪਾਹੀਆਂ ਦੀਆਂ ਵਾਗਾਂ ਖਾੜਕੂਆਂ ਉੱਤੇ ਝਪਟਣ ਲਈ ਖੁੱਲ੍ਹੀਆਂ ਛੱਡ ਦਿੱਤੀਆਂ ਸਨ। ਅਮਲੀ ਤੌਰ ਤੇ ਸਿਵਲੀਅਨ ਸਰਕਾਰ ਤੇ ਪੁਲਿਸ ਵਿੱਚ ਕੋਈ ਵਖਰੇਵਾਂ ਨਹੀਂ ਰਿਹਾ ਸੀ। ਖਾੜਕੂਆਂ ਦੇ ਨਾਲੋਂ ਨਾਲ ਉਹਨਾਂ ਦੇ ਪਰਿਵਾਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਉੱਤੇ ਵੀ ਹੌਲਨਾਕ ਜ਼ੁਲਮ ਢਾਏ ਗਏ। ਉੱਨੀ ਸੌ ਬਾਨਵੇਂ ਦੇ ਦੂਜੇ ਅੱਧ ਵਿੱਚ ਜਾ ਕੇ ਪੁਲਿਸ ਖਾੜਕੂ ਲਹਿਰ ਉੱਤੇ ਹਾਵੀ ਹੋਣ ਵਿੱਚ ਸਫਲ ਹੋ ਗਈ ਸੀ। ਕੈਟਾਂ ਤੇ ਪੇਸ਼ਾਵਰ ਮੁਖਬਰਾਂ ਤੋਂ ਇਲਾਵਾ ਬਹੁਤ ਸਾਰੇ ਗੁੰਡੇ, ਬਦਮਾਸ਼ ਤੇ ਸਮਾਜ ਵਿਰੋਧੀ ਅਨਸਰ ਵੀ ਪੁਲਿਸ ਦੇ ਭਾਈਵਾਲ ਬਣ ਗਏ ਸਨ, ਜਿਸ ਨਾਲ ਪੁਲਿਸ ਖਾੜਕੂ ਜਥੇਬੰਦੀਆਂ ਅੰਦਰ ਸੰਨ੍ਹ ਲਾਉਣ ਵਿੱਚ ਕਾਮਯਾਬ ਹੋ ਗਈ ਸੀ। ਅੰਦਰੂਨੀ ਦਗੇਬਾਜ਼ੀਆਂ ਕਰਕੇ ਪੁਲਿਸ ਕੁਝ ਚੋਟੀ ਦੇ ਖਾੜਕੂ ਆਗੂਆਂ ਦੀਆਂ ਠਾਰਾਂ ਤੱਕ ਪਹੁੰਚਣ ਵਿੱਚ ਸਫਲ ਹੋ ਗਈ ਸੀ, ਜਿਸ ਕਾਰਨ ਦਿਨਾਂ ਤੇ ਹਫ਼ਤਿਆਂ ਅੰਦਰ ਹੀ ਬਹੁਤ ਸਾਰੇ ਨਾਮਵਰ ਖਾੜਕੂ ਪੁਲਿਸ ਦੀ ਗ੍ਰਿਫਤ ਵਿੱਚ ਆ ਗਏ ਸਨ। ਬੱਬਰ ਖਾਲਸਾ ਦਾ ਮੁੱਖ ਸੇਵਾਦਾਰ ਭਾਈ ਸੁਖਦੇਵ Singh ਬੱਬਰ, ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਮੁਖੀ ਭਾਈ Gurjant ਸਿੰਘ ਬੁੱਧ ਸਿੰਘ ਵਾਲਾ ਤੇ ਪੰਥਕ ਕਮੇਟੀ ਦਾ ਅਹਿਮ ਮੈਂਬਰ ਭਾਈ ਹਰਮਿੰਦਰ Singh ਸੁਲਤਾਨਵਿੰਡ ਥੋੜ੍ਹੇ ਜਿਹੇ ਅਰਸੇ ਵਿੱਚ ਹੀ ਪੁਲਿਸ ਦੇ ਹੱਥੋਂ ਸ਼ਹੀਦ ਹੋ ਗਏ ਸਨ, ਜਿਸ ਤੋਂ ਬਾਅਦ ਖਾੜਕੂਆਂ ਦੇ ਕੁਝ ਵਰਗਾਂ ਅੰਦਰ ਨਿਰਾਸ਼ਤਾ ਤੇ ਬੇਦਿਲੀ ਪਸਰ ਗਈ ਸੀ। ਅਜਿਹਾ ਦੌਰ ਉੱਨੀ ਸੌ ਸੱਤਰ ਇਕਹੱਤਰ ਵਿੱਚ ਨਕਸਲੀ ਲਹਿਰ ਉੱਤੇ ਵੀ ਆਇਆ ਸੀ। ਮੈਂ ਉਹ ਦੌਰ ਦੇਖਿਆ ਤੇ ਹੰਢਾਇਆ ਹੋਇਆ ਸੀ। ਅਜਿਹੇ ਸਮੇਂ ਜਦੋਂ ਗ੍ਰਿਫਤਾਰ ਕੀਤੇ ਜੁਝਾਰੂਆਂ ਦੀ ਪੁੱਛਗਿੱਛ ਰਾਹੀਂ ਪੁਲਿਸ ਨੂੰ ਖਾੜਕੂ ਜਥੇਬੰਦੀਆਂ ਦੇ ਗੁਪਤ ਤਾਣੇ-ਬਾਣੇ ਬਾਰੇ ਬਹੁਤ ਸਾਰੀ ਜਾਣਕਾਰੀ ਮਿਲ ਚੁੱਕੀ ਹੁੰਦੀ ਹੈ, ਤਾਂ ਲਹਿਰ ਦੇ ਆਗੂਆਂ ਨੂੰ ਬਚਾਉਣਾ ਮੁੱਖ ਤਰਜੀਹ ਬਣਨੀ ਚਾਹੀਦੀ ਹੈ।
ਇਹ ਸਿਰਫ ਤਾਂ ਹੀ ਸੰਭਵ ਹੋ ਸਕਦਾ ਹੈ ਜੇਕਰ ਪ੍ਰਮੁੱਖ ਆਗੂਆਂ ਦੀਆਂ ਕੁਝ ਕੁ ਠਾਰਾਂ ਅਤੇ ਗੁਪਤ ਰੱਖੀਆਂ ਗਈਆਂ ਹੋਣ। ਅਜਿਹੇ ਮੌਕੇ ਲਹਿਰ ਦੀਆਂ ਆਮ ਠਾਰਾਂ ਸੁਰੱਖਿਅਤ ਨਹੀਂ ਰਹਿ ਜਾਂਦੀਆਂ। ਮੈਂ ਹਥਿਆਰਬੰਦ ਲਹਿਰਾਂ ਤੇ ਗੁਪਤ ਜਥੇਬੰਦੀਆਂ ਦਾ ਇਹ ਕੀਮਤੀ ਤਜਰਬਾ ਉਸ ਸਮੇਂ ਖਾੜਕੂ ਲਹਿਰ ਦੇ ਪ੍ਰਮੁੱਖ ਆਗੂਆਂ ਨਾਲ ਸਾਂਝਾ ਕਰਨਾ ਚਾਹੁੰਦਾ ਸੀ, ਪਰ ਮੇਰਾ ਉਸ ਵੇਲੇ ਕਿਸੇ ਖਾੜਕੂ ਆਗੂ ਨਾਲ ਛੇਤੀ ਸੰਪਰਕ ਨਾ ਹੋ ਸਕਿਆ। ਜਦੋਂ ਤੱਕ ਮੇਰਾ ਇੱਕ ਪ੍ਰਮੁੱਖ ਆਗੂ ਨਾਲ ਮੇਲ ਹੋਇਆ ਤਾਂ ਉਦੋਂ ਤੱਕ ਬਹੁਤ ਸਾਰਾ ਨੁਕਸਾਨ ਹੋ ਚੁੱਕਾ ਸੀ। ਪਰ ਬਾਅਦ ਵਿੱਚ ਜਾ ਕੇ ਇਹ ਗੱਲ ਸਾਹਮਣੇ ਆਈ ਕਿ ਖਾੜਕੂ ਆਗੂ ਇਸ ਬਾਰੇ ਭਲੀ ਭਾਂਤ ਸੁਚੇਤ ਸਨ ਅਤੇ ਉਹਨਾਂ ਨੇ ਸੰਕਟ ਭਰੇ ਸਮੇਂ ਵਿੱਚ ਆਗੂਆਂ ਨੂੰ ਬਚਾਉਣ ਲਈ ਅਗਾਊਂ ਇੰਤਜ਼ਾਮ ਕੀਤੇ ਹੋਏ ਸਨ। ਪਰ ਹਥਿਆਰਬੰਦ ਲਹਿਰਾਂ ਅੰਦਰ ਸੁਰੱਖਿਆ ਦੇ ਮਾਮਲੇ ਵਿੱਚ ਕੁਤਾਹੀ ਕਰਨ ਤੋਂ ਪੂਰੀ ਤਰ੍ਹਾਂ ਬਚਾਅ ਕਰਨਾ ਕਾਫੀ ਔਖਾ ਹੁੰਦਾ ਹੈ। ਮਨੁੱਖੀ ਸੁਭਾਅ ਦੀ ਇਹ ਕਮਜ਼ੋਰੀ ਹੈ ਕਿ ਕਈ ਵੇਰਾਂ ਜੁਝਾਰੂਆਂ ਕੋਲੋਂ ਵੀ ਅਸੂਲ ਨਾਲੋਂ ਸਹੂਲਤ ਵੱਲ ਉਲਾਰ ਹੋ ਜਾਣ ਦੀ ਕੁਤਾਹੀ ਹੋ ਜਾਂਦੀ ਹੈ। ਮੇਰੇ ਖਿਆਲ ਵਿੱਚ ਭਾਈ ਸੁਖਦੇਵ ਸਿੰਘ ਬੱਬਰ ਤੇ ਭਾਈ Gurjant ਸਿੰਘ ਬੁੱਧ ਸਿੰਘ ਵਾਲਾ ਕੋਲੋਂ ਜ਼ਾਹਰਾ ਤੌਰ ਤੇ ਇਹ ਅਸੂਲੀ ਉਲੰਘਣਾ ਹੋਈ। ਪੁਲਿਸ ਤੇ ਨੀਮ ਫੌਜੀ ਦਲਾਂ ਨੇ ਰਲ ਕੇ ਸਤੰਬਰ ਉੱਨੀ ਸੌ ਬਾਨਵੇਂ ਵਿੱਚ ਆਪਰੇਸ਼ਨ ਨਾਈਟ ਡੋਮੀਨੈਂਸ ਸ਼ੁਰੂ ਕਰ ਦਿੱਤਾ ਸੀ, ਜਿਸ ਦੌਰਾਨ ਪੁਲਿਸ ਦੀਆਂ ਧਾੜਾਂ ਰਾਤ ਨੂੰ ਬੁਲਟ ਪ੍ਰੂਫ ਗੱਡੀਆਂ ਅਤੇ ਬੁਲਟ ਪ੍ਰੂਫ ਟਰੈਕਟਰ ਲੈ ਕੇ ਖਾੜਕੂਆਂ ਦੇ ਪ੍ਰਭਾਵ ਹੇਠਲੇ ਇਲਾਕਿਆਂ ਦਾ ਪੱਤਾ ਪੱਤਾ ਛਾਣ ਦਿੰਦੀਆਂ ਸਨ। ਇਸ ਤਰ੍ਹਾਂ ਪੁਲਿਸ ਖਾੜਕੂਆਂ ਤੇ ਦਬਾਅ ਪਾਉਣ ਵਿੱਚ ਕਾਮਯਾਬ ਹੋ ਗਈ ਸੀ। ਇਸ ਉਪਰੰਤ ਦਸੰਬਰ ਵਿੱਚ ਸਰਕਾਰੀ ਬਲਾਂ ਨੇ ਆਪਰੇਸ਼ਨ ਫਾਈਨਲ ਅਸਾਲਟ ਦੇ ਨਾਂ ਹੇਠ ਖਾੜਕੂ ਲਹਿਰ ਉੱਤੇ ਆਖਰੀ ਧਾਵਾ ਬੋਲ ਦਿੱਤਾ ਸੀ। ਬੇਅੰਤ ਸਿੰਘ ਦੀ ਸਰਕਾਰ ਨੇ ਫਰਵਰੀ ਉੱਨੀ ਸੌ ਤਰਿਆਨਵੇਂ ਤੱਕ ਉਸ ਦੀ ਸਰਕਾਰ ਦਾ ਇੱਕ ਸਾਲ ਪੂਰਾ ਹੋ ਜਾਣ ਤੱਕ ਪੰਜਾਬ ਵਿੱਚੋਂ ਸਾਰੇ ਖਾੜਕੂਆਂ ਨੂੰ ਖਤਮ ਕਰ ਦੇਣ ਦਾ ਟੀਚਾ ਮਿੱਥਿਆ ਹੋਇਆ ਸੀ। ਅੱਠ ਜਨਵਰੀ ਉੱਨੀ ਸੌ ਤਰਿਆਨਵੇਂ ਨੂੰ ਭਾਰਤੀ ਫੌਜ, punjab police ਤੇ ਅਰਧ ਸੈਨਿਕ ਬਲਾਂ ਦੇ ਚੋਟੀ ਦੇ ਅਫਸਰਾਂ ਦੀ ਅਹਿਮ ਮੀਟਿੰਗ ਹੋਈ ਸੀ, ਜਿਸ ਵਿੱਚ ਖਾੜਕੂ ਲਹਿਰ ਨੂੰ ਮੁਕੰਮਲ ਤੌਰ ਤੇ ਕੁਚਲ ਦੇਣ ਬਾਰੇ ਅਹਿਮ ਫੈਸਲੇ ਲਏ ਗਏ ਸਨ। ਉੱਨੀ ਸੌ ਬਾਨਵੇਂ ਦਾ ਸਾਲ ਖਤਮ ਹੋਣ ਤੱਕ ਪੁਲਿਸ ਨੇ ਵੱਡੀ ਗਿਣਤੀ ਵਿੱਚ ਖਾੜਕੂ ਸ਼ਹੀਦ ਕਰ ਦਿੱਤੇ ਸਨ। ਪੁਲਿਸ ਦੇ ਅੰਕੜਿਆਂ ਅਨੁਸਾਰ ਉੱਨੀ ਸੌ ਇਕਾਨਵੇਂ ਵਿੱਚ ਕੁੱਲ ਮਿਲਾ ਕੇ ਦੋ ਹਜ਼ਾਰ ਇੱਕ ਸੌ ਤਿਹੱਤਰ ਖਾੜਕੂ ਮਾਰੇ ਗਏ ਸਨ। ਇਸ ਦੀ ਤੁਲਨਾ ਵਿੱਚ ਉੱਨੀ ਸੌ ਬਾਨਵੇਂ ਦੇ ਵਰ੍ਹੇ ਅੰਦਰ ਵੀਹ ਹਜ਼ਾਰ ਤੋਂ ਵੱਧ ਖਾੜਕੂ ਮਾਰੇ ਗਏ ਸਨ, ਜਿਨ੍ਹਾਂ ਵਿੱਚੋਂ ਚੌਦਾਂ ਸੌ ਦੇ ਕਰੀਬ ਹਾਰਡਕੋਰ ਅਰਥਾਤ ਕੱਟੜ ਖਾੜਕੂ ਸਨ।
ਖਾੜਕੂਆਂ ਦਾ ਬਹੁਤ ਸਾਰਾ ਅਸਲਾ ਪੁਲਿਸ ਦੇ ਹੱਥਾਂ ਵਿੱਚ ਆ ਗਿਆ ਸੀ। ਅਠਾਈ ਫਰਵਰੀ ਉੱਨੀ ਸੌ ਤਰਿਆਨਵੇਂ ਨੂੰ ਭਾਈ ਗੁਰਬਚਨ ਸਿੰਘ ਮਾਣੋਚਾਹਲ ਦੀ ਸ਼ਹਾਦਤ ਤੋਂ ਬਾਅਦ ਉਸ ਸਮੇਂ ਖਾੜਕੂ ਲਹਿਰ ਦਾ ਮੈਦਾਨ ਵਿੱਚ ਸਰਗਰਮ ਹੋਰ ਕੋਈ ਕਦਾਵਰ ਆਗੂ ਨਹੀਂ ਰਹਿ ਗਿਆ ਸੀ। ਪੁਲਿਸ ਦੇ ਦਬਾਅ ਕਰਕੇ ਬਹੁਤ ਸਾਰੇ ਖਾੜਕੂਆਂ ਨੇ ਜਾਂ ਤਾਂ ਜੰਗੀ ਨੀਤੀ ਤਹਿਤ ਦੜ ਵੱਟ ਲਈ ਸੀ ਅਤੇ ਜਾਂ ਆਪਣੇ ਇਲਾਕੇ ਛੱਡ ਕੇ ਹੋਰਨਾਂ ਖੇਤਰਾਂ, ਖਾਸ ਕਰਕੇ ਯੂਪੀ ਆਦਿ ਵੱਲ ਨਿਕਲ ਗਏ ਸਨ। ਖਾਲਿਸਤਾਨ ਕਮਾਂਡੋ ਫੋਰਸ ਦਾ ਮੁਖੀ ਪਰਮਜੀਤ ਸਿੰਘ ਪੰਜਵੜ ਗ੍ਰਿਫਤਾਰੀ ਤੋਂ ਬਚ ਕੇ ਸਰਹੱਦ ਪਾਰ ਚਲਾ ਗਿਆ ਸੀ। ਉਸ ਨੇ ਵਾਪਸ ਆ ਕੇ ਲਹਿਰ ਨੂੰ ਮੁੜ ਸੁਰਜੀਤ ਕਰਨ ਦੇ ਬਹੁਤ ਯਤਨ ਕੀਤੇ ਅਤੇ ਇਸ ਅਮਲ ਦੌਰਾਨ ਆਪਣੀ ਜਾਨ ਵੀ ਜੋਖਮ ਵਿੱਚ ਪਾਈ, ਪਰ ਪੁਲਿਸ ਨੇ ਖਾੜਕੂ ਸਫਾਂ ਅੰਦਰ ਵੱਡੇ ਪੱਧਰ ਤੱਕ ਘੁਸਪੈਠ ਕਰ ਲਈ ਸੀ, ਜਿਸ ਕਰਕੇ ਇਸ ਅਮਲ ਦੌਰਾਨ ਖਾਲਿਸਤਾਨ ਕਮਾਂਡੋ ਫੋਰਸ ਤੇ ਖਾਲਿਸਤਾਨ ਲਿਬਰੇਸ਼ਨ ਫੋਰਸ ਤੇ ਦੂਜੀ ਕਤਾਰ ਦੇ ਕੁਝ ਆਗੂ ਪੁਲਿਸ ਹੱਥੋਂ ਸ਼ਹੀਦ ਹੋ ਗਏ ਸਨ। ਉਸ ਵੇਲੇ ਮੇਰੀ ਭਾਈ ਪੰਜਵੜ ਨਾਲ ਮੁਲਾਕਾਤ ਹੋਈ ਸੀ ਅਤੇ ਮੈਂ ਉਸ ਦੇ ਹੱਥ ਭਾਈ daljit Singh ਲਈ ਇੱਕ ਚਿੱਠੀ ਭੇਜੀ ਸੀ, ਪਰ ਪੰਦਰਾਂ ਕੁ ਦਿਨਾਂ ਬਾਅਦ ਉਸ ਨੇ ਇਹ ਕਹਿੰਦਿਆਂ ਉਹ ਚਿੱਠੀ ਮੈਨੂੰ ਵਾਪਸ ਮੋੜ ਦਿੱਤੀ ਸੀ ਕਿ ਉਸ ਵੱਲੋਂ ਪੂਰੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਭਾਈ daljit Singh ਨਾਲ ਉਸ ਦਾ ਕੋਈ ਸੰਪਰਕ ਨਹੀਂ ਹੋ ਸਕਿਆ ਸੀ। ਬਾਅਦ ਵਿੱਚ ਜਾ ਕੇ ਪਤਾ ਚੱਲਿਆ ਕਿ ਭਾਈ daljit Singh ਰੋਪੜ ਜ਼ਿਲ੍ਹੇ ਵਿੱਚ ਆਪਣੀ ਉਸ ਗੁਪਤ ਠਾਹਰ ਤੇ ਚਲਾ ਗਿਆ ਸੀ, ਜਿਸ ਬਾਰੇ ਖਾੜਕੂ ਲਹਿਰ ਦੇ ਬਾਕੀ ਬਚੇ ਆਗੂਆਂ ਚੋਂ ਕਿਸੇ ਨੂੰ ਪਤਾ ਨਹੀਂ ਸੀ। ਮੈਂ ਇਤਫਾਕ ਨਾਲ ਹੀ ਬਚਿਆ। ਉਹਨਾਂ ਦਿਨਾਂ ਵਿੱਚ ਪੁਲਿਸ ਰਾਤ ਨੂੰ ਮਿੱਥੇ ਹੋਏ ਪਿੰਡਾਂ ਤੇ ਸ਼ਹਿਰਾਂ ਦੇ ਚੋਣਵੇਂ ਇਲਾਕਿਆਂ ਨੂੰ ਸਖਤ ਘੇਰਾ ਘੱਤ ਲੈਂਦੀ ਸੀ ਅਤੇ ਵੱਡੇ ਤੜਕੇ ਹੀ ਘਰ-ਘਰ ਦੀਆਂ ਤਲਾਸ਼ੀਆਂ ਲੈਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਸੀ। ਸ਼ੱਕੀ ਜਾਪਦੇ ਵਿਅਕਤੀਆਂ ਨੂੰ ਅਲੱਗ ਛਾਂਟ ਲਿਆ ਜਾਂਦਾ ਸੀ ਅਤੇ ਉਹਨਾਂ ਦੀ ਪੂਰੀ ਛਾਣਬੀਣ ਕੀਤੀ ਜਾਂਦੀ ਸੀ। ਬਹੁਤੀਆਂ ਥਾਵਾਂ ਤੇ ਸਾਰੇ ਲੋਕਾਂ ਨੂੰ ਪਿੰਡ ਦੇ ਬਾਹਰ ਖੁੱਲ੍ਹੇ ਮੈਦਾਨ ਵਿੱਚ ਇਕੱਠੇ ਕਰ ਲਿਆ ਜਾਂਦਾ, ਜਿੱਥੇ ਪੁਲਿਸ ਦੀ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਵਿੱਚ ਬੈਠੇ ਕੈਟਾਂ ਵੱਲੋਂ ਹਰ ਵਿਅਕਤੀ ਦੀ ਪਛਾਣ ਕੀਤੀ ਜਾਂਦੀ ਸੀ। ਉਸ ਸਮੇਂ ਦੌਰਾਨ ਮੈਂ ਘੱਟੋ-ਘੱਟ ਤਿੰਨ ਵਾਰ ਪੁਲਿਸ ਦੇ ਘੇਰੇ ਵਿੱਚੋਂ ਬਚ ਕੇ ਨਿਕਲਣ ਵਿੱਚ ਸਫਲ ਹੋ ਗਿਆ ਸੀ। ਉਦੋਂ ਅਸੀਂ ਜਲੰਧਰ ਗੜ੍ਹਾ ਰੋਡ ਤੇ ਇੱਕ ਮਕਾਨ ਕਿਰਾਏ ਤੇ ਲਿਆ ਹੋਇਆ ਸੀ, ਜਿਸ ਵਿੱਚ ਮੇਰੇ ਤੋਂ ਇਲਾਵਾ ਗੁਰਮੀਤ Singh ਤੇ ਨਵਦੀਪ Singh ਬਿੱਟੂ ਰਹਿੰਦੇ ਸਨ। ਜਨਤਕ ਪੈਗਾਮ ਜਲੰਧਰ ਤੋਂ ਹੀ ਛਪਵਾਇਆ ਜਾਂਦਾ ਸੀ। ਸੁਰੱਖਿਆ ਦੇ ਨੁਕਤਾ ਨਜ਼ਰ ਤੋਂ ਗੁਰਮੀਤ Singh ਤੇ ਨਵਦੀਪ Singh ਨੇ ਖਾਲਸਾ ਕਾਲਜ ਜਲੰਧਰ ਵਿੱਚ ਕੰਪਿਊਟਰ ਕੋਰਸ ਵਿੱਚ ਦਾਖਲਾ ਲਿਆ ਹੋਇਆ ਸੀ। ਇੱਕ ਵਾਰ ਦਿਨ ਚੜ੍ਹਨ ਤੋਂ ਪਹਿਲਾਂ ਹੀ ਘਰ ਵਿੱਚ ਇੱਕ ਸਿਪਾਹੀ ਆਇਆ ਅਤੇ ਉਸਨੇ ਘਰ ਵਿੱਚ ਰਹਿਣ ਵਾਲੇ ਬੰਦਿਆਂ ਬਾਰੇ ਜਾਣਕਾਰੀ ਲਈ। ਉਸ ਨੇ ਸਾਨੂੰ ਤਿੰਨਾਂ ਜਣਿਆਂ ਨੂੰ ਸਵੇਰੇ ਸੱਤ ਵਜੇ ਬਾਹਰ ਗਰਾਊਂਡ ਵਿੱਚ ਪਹੁੰਚ ਜਾਣ ਦੀ ਹਦਾਇਤ ਕੀਤੀ। ਮੇਰਾ ਗਰਾਊਂਡ ਵਿੱਚ ਜਾਣਾ ਖਤਰੇ ਤੋਂ ਖਾਲੀ ਨਹੀਂ ਸੀ, ਜਿਸ ਕਰਕੇ ਮੈਂ ਘਰ ਵਿੱਚ ਹੀ ਦੜ ਵੱਟ ਲਈ।
ਅਤੇ ਗੁਰਮੀਤ Singh ਤੇ ਨਵਦੀਪ Singh ਗਰਾਊਂਡ ਵਿੱਚ ਚਲੇ ਗਏ ਸਨ। ਉੱਥੇ ਸਾਰਿਆਂ ਨੂੰ ਇੱਕ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਦੇ ਅੱਗਿਓਂ ਲੰਘਾਇਆ ਗਿਆ। ਨਵਦੀਪ Singh ਨੂੰ ਕੁਝ ਹੋਰਨਾਂ ਨੌਜਵਾਨਾਂ ਸਮੇਤ ਉੱਥੇ ਹੀ ਰੋਕ ਲਿਆ ਗਿਆ, ਜਦਕਿ ਗੁਰਮੀਤ Singh ਨੂੰ ਘਰ ਜਾਣ ਦੀ ਛੁੱਟੀ ਮਿਲ ਗਈ ਸੀ। ਬਾਅਦ ਵਿੱਚ ਅਸੀਂ ਪ੍ਰੋਫੈਸਰ ਨਿਰੰਜਣ Singh ਢੇਸੀ ਦੀ ਸਹਾਇਤਾ ਨਾਲ ਨਵਦੀਪ Singh ਦੀ ਪੁਲਿਸ ਤੋਂ ਬੰਦ ਖਲਾਸੀ ਕਰਵਾਈ ਸੀ। ਫਿਰ ਇੱਕ ਵਾਰ ਇਵੇਂ ਹੀ ਚੰਡੀਗੜ੍ਹ ਦੇ ਚੁਤਾਲੀ ਸੈਕਟਰ ਵਿੱਚ ਵਾਪਰਿਆ। ਮੈਂ daljit Singh ਸਰਾਂ ਦੇ ਘਰ ਉੱਪਰਲੇ ਕਮਰੇ ਵਿੱਚ ਸੁੱਤਾ ਪਿਆ ਸੀ। ਪੁਲਿਸ ਨੇ ਰਾਤ ਨੂੰ ਸਾਰੇ ਸੈਕਟਰ ਨੂੰ ਘੇਰਾ ਪਾ ਲਿਆ ਸੀ ਅਤੇ ਸਵੇਰੇ ਮੂੰਹ ਹਨੇਰੇ ਹੀ ਘਰ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਸੀ। ਇਤਫਾਕ ਨਾਲ ਉਸੇ ਦਿਨ ਕਰਮਜੀਤ Singh ਦੀ ਭਤੀਜੀ ਦਾ ਚੌਂਤੀ ਸੈਕਟਰ ਦੇ ਗੁਰਦੁਆਰੇ ਵਿੱਚ ਆਨੰਦ ਕਾਰਜ ਹੋਣਾ ਸੀ। ਉਸ ਨੇ ਆਪਣੇ ਪਰਿਵਾਰ ਦੇ ਮੈਂਬਰਾਂ ਲਈ ਆਨੰਦ ਕਾਰਜ 'ਤੇ ਪਹੁੰਚਣ ਵਾਸਤੇ ਪੁਲਿਸ ਕੋਲੋਂ ਪਾਸ ਲੈਣ ਵੇਲੇ ਮੇਰੇ ਲਈ ਵੀ ਪਾਸ ਲੈ ਲਿਆ ਸੀ। ਇਸ ਬਹਾਨੇ ਮੈਂ ਪੁਲਿਸ ਦੀ ਪਕੜ ਵਿੱਚ ਆਉਣ ਤੋਂ ਬਚ ਗਿਆ ਸੀ। ਇਸੇ ਤਰ੍ਹਾਂ ਇੱਕ ਵਾਰ ਉੱਚਾ ਪਿੰਡ ਸੰਘੋਲ ਦੇ ਨੇੜੇ ਰਾਣਵਾਂ ਪਿੰਡ ਦੀ ਪੁਲਿਸ ਨੇ ਰਾਤ ਨੂੰ ਘੇਰਾਬੰਦੀ ਕਰ ਲਈ ਸੀ। ਉਸ ਰਾਤ ਅਸੀਂ ਪਿੰਡ ਵਿੱਚ ਸਾਰੇ ਇੱਕ ਵਰਕਰ ਦੇ ਘਰ ਮੀਟਿੰਗ ਰੱਖੀ ਹੋਈ ਸੀ। ਮੇਰੇ ਤੋਂ ਬਿਨਾਂ ਬਾਕੀ ਹੋਰ ਕੋਈ ਰੂਪੋਸ਼ ਨਹੀਂ ਸੀ। ਉੱਥੇ ਮੈਂ ਕੋਈ ਬਹਾਨਾ ਵੀ ਨਹੀਂ ਬਣਾ ਸਕਦਾ ਸੀ, ਜਿਸ ਕਰਕੇ ਮੈਂ ਖਤਰਾ ਮੁੱਲ ਲੈ ਕੇ ਮੂੰਹ ਹਨੇਰੇ ਹੱਥ ਵਿੱਚ ਕਿਤਾਬ ਫੜ ਕੇ ਬੱਸ ਅੱਡੇ ਵੱਲ ਚੱਲ ਪਿਆ ਸੀ। ਉਸ ਵੇਲੇ ਮੈਂ ਸਿਰੋਂ ਮੋਨਾ ਸੀ। ਸ਼ਾਇਦ ਇਸੇ ਕਰਕੇ ਜਦੋਂ ਮੈਂ ਸੀ ਆਰ ਪੀ ਐਫ ਦੇ ਸਿਪਾਹੀਆਂ ਦੇ ਕੋਲੋਂ ਲੰਘਿਆ ਤਾਂ ਉਹਨਾਂ ਨੇ ਮੈਨੂੰ ਬਿਨਾਂ ਰੋਕੇ ਜਾਣ ਦੇ ਦਿੱਤਾ ਸੀ। ਮੈਂ ਬੱਸ ਵਿੱਚ ਬੈਠ ਕੇ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਮਨਾਇਆ ਸੀ। ਇਸੇ ਤਰ੍ਹਾਂ ਵੀਹ ਸਾਲ ਪਹਿਲਾਂ ਨਕਸਲੀ ਲਹਿਰ ਦੇ ਦੌਰਾਨ ਵੀ ਮੇਰਾ ਇੱਕ ਵਾਰ ਮੌਤ ਨਾਲ ਇਸ ਤਰ੍ਹਾਂ ਦਾ ਸਾਹਮਣਾ ਹੋ ਗਿਆ ਸੀ। ਇਹ ਦਸੰਬਰ ਉੱਨੀ ਸੌ ਇਕਹੱਤਰ ਦੀ ਗੱਲ ਹੈ। ਪਠਾਨਕੋਟ ਗੁਰਦਾਸਪੁਰ ਸੜਕ ਤੋਂ ਦੋ ਕੁ ਕਿਲੋਮੀਟਰ ਹਟ ਕੇ ਕਾਨਵਾ ਪਿੰਡ ਵਿੱਚ ਸਾਡੀ ਮੀਟਿੰਗ ਰੱਖੀ ਹੋਈ ਸੀ। ਮੀਟਿੰਗ ਦੀ ਤਾਰੀਖ ਤੇ ਜਗ੍ਹਾ ਦਾ ਫੈਸਲਾ ਤਿੰਨ ਹਫ਼ਤੇ ਪਹਿਲਾਂ ਕੀਤਾ ਗਿਆ ਸੀ, ਪਰ ਇਸੇ ਦੌਰਾਨ ਭਾਰਤ ਤੇ ਪਾਕਿਸਤਾਨ ਵਿੱਚ ਜੰਗ ਛਿੜ ਪਈ ਸੀ। ਮੈਂ ਉਸ ਵੇਲੇ ਹਿਮਾਚਲ ਪ੍ਰਦੇਸ਼ ਵਿੱਚ ਸੀ। ਮੈਨੂੰ ਪੰਜਾਬ ਦੀ ਹਾਲਤ ਬਾਰੇ ਕੋਈ ਪਤਾ ਨਹੀਂ ਸੀ, ਸੋ ਮੈਂ ਮਿੱਥੀ ਹੋਈ ਤਾਰੀਖ ਨੂੰ ਹਿਮਾਚਲ ਤੋਂ ਚੱਲ ਕੇ ਪਠਾਨਕੋਟ ਪਹੁੰਚ ਗਿਆ ਸੀ ਅਤੇ ਉੱਥੋਂ ਗੁਰਦਾਸਪੁਰ ਨੂੰ ਜਾਣ ਵਾਲੀ ਬੱਸ ਲੈ ਕੇ ਦੀਨਾਨਗਰ ਤੋਂ ਤਿੰਨ ਕੁ ਕਿਲੋਮੀਟਰ ਪਹਿਲਾਂ ਕਾਨਵਾ ਪਿੰਡ ਨੂੰ ਜਾਣ ਵਾਲੇ ਰਸਤੇ 'ਤੇ ਉਤਰ ਗਿਆ ਸੀ। ਜਦੋਂ ਮੈਂ ਬੱਸ ਤੋਂ ਉਤਰਿਆ ਤਾਂ ਚਾਰੇ ਪਾਸੇ ਵੱਡੀ ਸੰਖਿਆ ਵਿੱਚ ਫੌਜ ਦੇ ਤੰਬੂ ਨਜ਼ਰ ਪਏ। ਮੈਂ ਕੱਚੇ ਰਸਤੇ 'ਤੇ ਪੈਦਲ ਪਿੰਡ ਵੱਲ ਨੂੰ ਤੁਰ ਪਿਆ। ਮੈਂ ਅਚੰਭੇ ਨਾਲ ਰਸਤੇ ਦੇ ਦੋਨੋਂ ਪਾਸੀਂ ਤੰਬੂਆਂ ਦੀਆਂ ਕਤਾਰਾਂ ਤੇ ਫੌਜ ਦੇ ਜੌਂਗਿਆਂ ਦੀ ਆਵਾਜਾਈ ਦੇਖਦਾ ਜਾ ਰਿਹਾ ਸੀ। ਜਦੋਂ ਸੱਜੇ ਹੱਥ ਇੱਕ ਤੰਬੂ ਦੇ ਬਾਹਰ ਪਹਿਰੇ 'ਤੇ ਖੜ੍ਹੇ ਫੌਜੀ ਜਵਾਨ ਨੇ ਮੈਨੂੰ ਕੜਕਵੀਂ ਆਵਾਜ਼ ਵਿੱਚ ਥਾਂਈਂ ਰੁਕ ਜਾਣ ਦਾ ਹੁਕਮ ਦਿੱਤਾ, ਮੈਂ ਉਸ ਦੇ ਹੁਕਮ ਦੀ ਪਾਲਣਾ ਕਰਦਾ ਉੱਥੇ ਹੀ ਰੁਕ ਗਿਆ।
ਫਿਰ ਉਸਨੇ ਉਸੇ ਤਰ੍ਹਾਂ ਕੜਕਵੀਂ ਆਵਾਜ਼ ਵਿੱਚ ਮੈਨੂੰ ਉਸ ਦੇ ਨੇੜੇ ਜਾਣ ਦਾ ਹੁਕਮ ਦੇ ਦਿੱਤਾ। ਉਸ ਵੇਲੇ ਸਰਦੀਆਂ ਦੀ ਰੁੱਤ ਹੋਣ ਕਰਕੇ ਮੈਂ ਪੈਂਟ ਦੇ ਨਾਲ ਕੋਟ ਪਾਇਆ ਹੋਇਆ ਸੀ। ਕੋਟ ਦੀ ਅੰਦਰਲੀ ਜੇਬ ਵਿੱਚ ਇੱਕ ਫੌਜੀ ਮਾਰਕੇ ਦਾ ਗ੍ਰਨੇਡ ਐਚ ਈ ਛੱਤੀ ਸੀ। ਗ੍ਰਨੇਡ ਦੇ ਭਾਰ ਨੂੰ ਬਾਂਹ ਦਾ ਆਸਰਾ ਦੇਣ ਲਈ ਮੈਂ ਆਪਣੇ ਦੋਵੇਂ ਹੱਥ ਕੱਛਾਂ ਵਿੱਚ ਲਏ ਹੋਏ ਸਨ। ਫੌਜੀ ਜਵਾਨ ਦੇ ਹੁਕਮ ਅਨੁਸਾਰ ਮੈਂ ਉਸ ਵੱਲ ਤੁਰ ਪਿਆ ਸੀ। ਉਸ ਨੇ ਮੈਨੂੰ ਉਸ ਤੋਂ ਦਸ ਕੁ ਗਜ ਦੀ ਦੂਰੀ ਉੱਤੇ ਰੁਕ ਜਾਣ ਦਾ ਹੁਕਮ ਕੀਤਾ। ਮੈਂ ਜਿੱਥੇ ਉਸ ਨੇ ਕਿਹਾ ਉੱਥੇ ਹੀ ਰੁਕ ਗਿਆ। ਮੇਰੇ ਹੱਥ ਉਵੇਂ ਹੀ ਕੱਛਾਂ ਵਿੱਚ ਦਿੱਤੇ ਹੋਏ ਸਨ। ਉਸ ਨੇ ਕੁਝ ਸਕਿੰਟਾਂ ਲਈ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਿਆ ਅਤੇ ਕੜਕਵੀਂ ਆਵਾਜ਼ ਵਿੱਚ ਪੁੱਛਿਆ, ਕਿਆ ਨਾਮ ਹੈ? ਮੈਂ ਪੂਰੇ ਸਵੈ ਵਿਸ਼ਵਾਸ ਨਾਲ ਉੱਤਰ ਦਿੱਤਾ, ਗੁਰਮੀਤ ਸਿੰਘ। ਉਸ ਨੇ ਫਿਰ ਪੁੱਛਿਆ, ਕਹਾਂ ਜਾਣਾ ਹੈ? ਮੈਂ ਕਿਹਾ, ਇਸੇ ਹੀ ਪਿੰਡ ਜਾਣਾ ਹੈ ਤੇ ਮੈਂ ਇਸ ਪਿੰਡ ਦੇ ਸਰਪੰਚ ਦਾ ਪੁੱਤਰ ਹਾਂ। ਮੇਰਾ ਜਵਾਬ ਸੁਣ ਕੇ ਉਸ ਨੇ ਘੋਖਵੀਆਂ ਨਜ਼ਰਾਂ ਨਾਲ ਮੇਰੀ ਸਿਰ ਤੋਂ ਲੈ ਕੇ ਪੈਰਾਂ ਤੱਕ ਤਹਿਕੀਕਾਤ ਬਾਰੀਕ ਛਾਣਬੀਣ ਕੀਤੀ। ਉਸ ਤੋਂ ਬਾਅਦ ਉਸ ਨੇ ਮੈਨੂੰ ਉਸੇ ਤਰ੍ਹਾਂ ਕੜਕਵੀਂ ਆਵਾਜ਼ ਵਿੱਚ ਹੁਕਮ ਦਿੱਤਾ, ਇਧਰ ਉਧਰ ਮਤ ਦੇਖੋ, ਸਿੱਧੇ ਚਲੇ ਜਾਓ। ਇਧਰ ਉਧਰ ਦੇਖੋਗੇ ਤਾਂ ਸਿੱਧੀ ਗੋਲੀ ਮਾਰ ਦੀ ਜਾਏਗੀ। ਮੈਂ ਚੁੱਪ ਕਰਕੇ ਪਿੰਡ ਵੱਲ ਤੁਰ ਪਿਆ। ਸਾਡੀ ਮੀਟਿੰਗ ਸਰਪੰਚ ਦੇ ਘਰ ਰੱਖੀ ਗਈ ਸੀ। ਜਦੋਂ ਮੈਂ ਉਸਦੇ ਘਰ ਪਹੁੰਚਿਆ ਤਾਂ ਉਸ ਨੇ ਇੱਕਦਮ ਚੌਂਕ ਕੇ ਮੈਨੂੰ ਕਿਹਾ, ਤੂੰ ਅੱਜ ਆਉਣ ਦੀ ਗਲਤੀ ਕਿਵੇਂ ਕਰ ਲਈ? ਤੈਨੂੰ ਮੀਟਿੰਗ ਕੈਂਸਲ ਹੋਣ ਦਾ ਸੁਨੇਹਾ ਨਹੀਂ ਮਿਲਿਆ? ਤੈਨੂੰ ਪਤਾ ਨਹੀਂ ਚੱਲਿਆ ਕਿ ਇਹ ਭਾਰਤੀ ਫੌਜ ਦੀ ਸੈਕੰਡ ਡਿਫੈਂਸ ਲਾਈਨ ਹੈ ਅਤੇ ਅੱਜ ਇੱਥੇ ਭਾਰਤੀ ਫੌਜ ਦੇ ਮੁਖੀ ਜਨਰਲ ਮਾਨਕ ਸ਼ਾਹ ਨੇ ਆਉਣਾ ਹੈ, ਜਿਸ ਕਰਕੇ ਪਿੰਡ ਦੇ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਹਦਾਇਤ ਕੀਤੀ ਗਈ ਹੈ। ਉਸ ਦੀ ਗੱਲ ਸੁਣ ਕੇ ਮੈਂ ਇੱਕਦਮ ਠਠੰਬਰ ਗਿਆ ਸੀ। ਮੈਨੂੰ ਇੱਕਦਮ ਅਹਿਸਾਸ ਹੋ ਗਿਆ ਸੀ ਕਿ ਮੈਂ ਸੱਚਮੁੱਚ ਹੀ ਵੱਡੀ ਗਲਤੀ ਕਰ ਬੈਠਾ ਸੀ। ਮੈਂ ਸੋਚਿਆ, ਜੇਕਰ ਉਹ ਫੌਜੀ ਜਵਾਨ ਮੇਰੀ ਤਲਾਸ਼ੀ ਲੈ ਲੈਂਦਾ ਤਾਂ ਮੇਰੇ ਬਚਾਅ ਦਾ ਕੋਈ ਰਾਹ ਨਹੀਂ ਸੀ। ਜਦੋਂ ਫੌਜ ਨੂੰ ਮੇਰੀ ਅਸਲੀਅਤ ਦਾ ਪਤਾ ਲੱਗਣਾ ਸੀ ਤਾਂ ਉਹਨਾਂ ਨੇ ਇੱਕਦਮ ਇਸ ਨਿਰਣੇ ਤੇ ਅੱਪੜ ਜਾਣਾ ਸੀ ਕਿ ਮੈਂ ਗ੍ਰਨੇਡ ਨਾਲ ਜਨਰਲ ਮਾਨਕ ਸ਼ਾਹ ਦੀ ਹੱਤਿਆ ਕਰਨੀ ਚਾਹੁੰਦਾ ਸੀ, ਜਿਸ ਕਰਕੇ ਫੌਜ ਵੱਲੋਂ ਮੈਨੂੰ ਗੋਲੀ ਮਾਰ ਦੇਣੀ ਨਿਸ਼ਚਿਤ ਸੀ। ਮੈਂ ਉਸੇ ਵੇਲੇ ਫੌਜੀ ਜਵਾਨ ਦੇ ਸਵਾਲਾਂ ਦੇ ਜਵਾਬ ਤਾਂ ਪੂਰੇ ਨਿਸ਼ਚੇ ਨਾਲ ਦੇ ਦਿੱਤੇ ਸਨ, ਪਰ ਬਾਅਦ ਵਿੱਚ ਇਸ ਬਾਰੇ ਸੋਚ ਕੇ ਮੈਨੂੰ ਝਰਨਾਹਟ ਜਿਹੀ ਛਿੜ ਗਈ ਸੀ। ਉਸ ਵੇਲੇ ਮੈਂ ਪੂਰੀ ਤਰ੍ਹਾਂ ਕਲੀਨ ਸ਼ੇਵਨ ਸੀ। ਕਾਹਨਵਾ ਪਿੰਡ ਦੇ ਜ਼ਿਆਦਾਤਰ ਲੋਕ ਹਿੰਦੂ ਰਾਜਪੂਤ ਹਨ, ਜਿਸ ਕਰਕੇ ਇਤਫਾਕ ਨਾਲ ਮੇਰਾ ਨਾਂ ਗੁਰਮੀਤ ਸਿੰਘ ਤੇ ਹੁਲੀਆ ਹਾਲਤ ਦੇ ਅਨੁਕੂਲ ਸੀ। ਸ਼ਾਇਦ ਇਹਨਾਂ ਗੱਲਾਂ ਕਰਕੇ ਫੌਜੀ ਜਵਾਨ ਨੂੰ ਮੇਰੇ ਤੇ ਸ਼ੱਕ ਨਹੀਂ ਹੋਇਆ ਸੀ। ਖੈਰ ਜੋ ਵੀ ਸੀ, ਮੈਂ ਮੌਤ ਤੋਂ ਵਾਲ-ਵਾਲ ਬਚ ਗਿਆ ਸੀ। ਉਸ ਤੋਂ ਤੀਜੇ ਦਿਨ ਫੌਜ ਨੇ ਉੱਥੋਂ ਆਪਣਾ ਡੰਡਾ ਡੇਰਾ ਚੁੱਕ ਲਿਆ ਸੀ।
ਉਦੋਂ ਤੱਕ ਮੈਂ ਸਰਪੰਚ ਦੇ ਘਰ ਅੰਦਰ ਹੀ ਦੜਿਆ ਰਿਹਾ। ਫੌਜ ਦੇ ਚਲੇ ਜਾਣ ਤੋਂ ਬਾਅਦ ਮੈਂ ਗੁਰਦਾਸਪੁਰ ਜਾ ਕੇ ਸੁੱਖ ਦਾ ਸਾਹ ਲਿਆ। ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh, ਭਾਗ ਬਤਾਲੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।